ਪਹਿਲਾਂ ਇਹ ਸਾਰੇ ਜਣੇ ਵੀਡੀਓ ਦੇਖੋ।
ਨੌਂ ਵੱਜ ਕੇ ਸਤਾਰਾਂ ਮਿੰਟ ਦੀ ਇਹ ਵੀਡੀਓ ਕੈਪਚਰ ਹੋਈ ਹੈ ਸੀਸੀਟੀਵੀ ਕੈਮਰੇ ਦੇ ਵਿੱਚ। ਕਲਾਸਰੂਮ ਦੇ ਵਿੱਚ ਇਹ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਸੀ। ਦੇਖੋ ਕਿ ਸੰਦੀਪ ਪਹਿਲੇ ਡੈਸਕ ਤੇ ਬੈਠੀ ਦਿਖਾਈ ਦੇ ਰਹੀ ਹੈ, ਉਸ ਦੇ ਨਾਲ ਉਸ ਦੀ ਸਹੇਲੀ ਬੈਠੀ ਹੈ ਤੇ ਇਹ ਲੜਕਾ ਪ੍ਰਿੰਸ ਰਾਜ ਸਿੰਘ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲਾਅ ਕਾਲਜ ਦੇ ਵਿਦਿਆਰਥੀ ਹੁੰਦੇ ਨੇ, ਦੇਖੋ ਤੁਸੀਂ, ਬਿਲਕੁਲ ਕੁਝ ਸੈਕਿੰਡ ਲੱਗੇ ਨੇ। ਪਹਿਲਾਂ ਸੰਦੀਪ ਦੇ ਉਸਨੇ ਗੋਲੀ ਮਾਰੀ, ਤੁਰੰਤ ਘੁੰਮ ਕੇ ਪ੍ਰਿੰਸ ਰਾਜ ਨੇ ਆਪਣੇ ਵੀ ਗੋਲੀ ਮਾਰ ਲਈ। ਇੱਕ ਲੜਕੀ ਜਿਹੜੀ ਉਸ ਦੀ ਸਹੇਲੀ, ਉਹ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਉਦੋਂ ਤੱਕ ਉਸ ਦੀ ਮੌਤ ਹੋ ਚੁੱਕੀ ਹੁੰਦੀ ਹੈ। ਦੇਖੋ ਤੁਸੀਂ ਕਿ
ਵੀਡੀਓ 'ਚ ਤੁਸੀਂ ਦੇਖਿਆ ਕਿ ਇੱਕ ਮੁੰਡੇ ਵੱਲੋਂ ਕੁੜੀ ਦਾ ਕਤਲ ਕਰ ਦਿੱਤਾ ਜਾਂਦਾ, ਉਹ ਵੀ ਲਾਅ ਕਾਲਜ ਦੇ ਵਿੱਚ, ਤਰਨ ਤਾਰਨ ਦੇ ਵਿੱਚ। ਇਹ ਘਟਨਾ ਹੈਗੀ ਆ ਉਸਮਾ ਪਿੰਡ ਤਰਨ ਤਾਰਨ ਦੀ। ਤੇ ਇਹ ਗੱਲਾਂ ਆਮ ਪਹਿਲਾਂ ਸੁਣਦਾ ਸੁਣੀਆਂ ਜਾਂਦੀਆਂ ਸੀ, ਬਿਹਾਰ ਜਾਂ ਯੂਪੀ ਦੇ ਵਿੱਚ ਸੁਣੀਆਂ ਜਾਂਦੀਆਂ, ਪਰ ਇਹ ਅੱਜ ਕੱਲ੍ਹ ਇਹ ਪੰਜਾਬ ਦੇ ਵਿੱਚ ਵੀ ਦਾਖਲ ਹੋ ਚੁੱਕੀਆਂ। ਦਰ ਜਿਵੇਂ ਆਪਾਂ ਕਹਿ ਲਈਏ ਕਿ ਅਖਬਾਰ ਦੇ ਪਹਿਲੇ ਪੰਨੇ ਜਾਂ ਵਾਧੂ ਜ਼ਿਆਦਾਤਰ ਪੰਨਿਆਂ ਤੇ ਅੱਜ ਕੱਲ੍ਹ ਇਹੀ ਹੁੰਦਾ ਵੀ ਅੱਜ ਕੱਲ੍ਹ ਕਿਸੇ ਨੇ ਉੱਥੇ ਮਾਰਤਾ ਜਾਂ ਉੱਥੇ ਮਾਰਤਾ, ਆਮ ਗੱਲ ਹੋ ਗਈ ਆ। ਇਹ ਗੱਲ ਜ਼ਿਆਦਾਤਰ ਆਪਾਂ ਮੁੱਦੇ ਤੇ ਨਹੀਂ ਜਾਂਦੇ, ਆਪਾਂ ਗੱਲ ਇਹੀ ਹੈ ਵੀ ਆਪਾਂ ਫੈਮਿਲੀ ਨੂੰ ਜਾਂ ਆਪਦੇ ਮਾਤਾ ਪਿਤਾ ਨੂੰ ਕਹਿ ਸਕਦੇ ਹਾਂ ਵੀ ਆਪਣੇ ਬੱਚਿਆਂ ਤੇ ਧਿਆਨ ਦਿਓ ਥੋੜ੍ਹਾ ਜਿਹਾ। ਜ਼ਰੂਰੀ ਨਹੀਂ ਕਿ ਸਾਡੀ ਫੈ- ਬੱਚੇ ਐਡਵਾਂਸ ਲੈਵਲ ਦੇ ਆ, ਅਸੀਂ ਇਹਨਾਂ ਨਾਲ ਗੱਲਬਾਤ ਨਹੀਂ ਸ਼ੇਅਰ ਕਰਦੇ, ਜਾਂ ਮੰਨ ਲਓ ਉਹਨਾਂ ਨਾਲ ਬੈਠੋ, ਵਿਚਾਰੋ ਉਹਨਾਂ ਨਾਲ, ਉਹਨਾਂ ਦੀਆਂ ਵੀ ਗੱਲਾਂ ਸੁਣੋ ਤੇ ਆਪਣੀਆਂ ਵੀ ਗੱਲਾਂ ਸੁਣਾਓ ਵੀ ਸਾਡਾ ਪਿਛੋਕੜ ਇਹ ਸੀਗਾ, ਆਪਦੀਆਂ ਘਰ ਦੀਆਂ ਗੱਲਾਂ ਦੱਸੋ ਉਹਨੂੰ। ਸੋ ਆਪਦੇ ਨਾਲ ਲੜ ਲਾ ਕੇ ਰੱਖੋ ਤੇ ਉਹਨਾਂ ਵੱਲ ਧਿਆਨ ਦਿਓ ਜ਼ਰੂਰ ਕਿ ਬੱਚੇ ਆਪਣੀ ਜਨਰੇਸ਼ਨ ਜਾ ਕਿੱਧਰ ਰਹੀ ਆ, ਤੇ ਉਹਨਾਂ ਨੂੰ ਹਥਿਆਰ ਹਥੂਰ ਵਾਲੀਆਂ ਵੀਡੀਓ ਵਾਲੀਆਂ ਨਾ ਵੇਖਣ ਦਿਆ ਕਰੋ। ਇਹ ਜਾਂ ਕੁਛ ਹੀ ਹੋਣਾ ਪੰਜਾਬ ਦੇ ਵਿੱਚ, ਨਹੀਂ ਤਾਂ ਇਹ ਗੱਲਾਂ ਆਮ ਹੋ ਰਹੀਆਂ ਹਥਿਆਰਾਂ ਵਾਲੀਆਂ। ਸੋ ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ।